ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਦਾ ਆਖਰੀ ਭਾਗ। ਜਦੋਂ ਛਿੰਦੋ ਰਸੋਈ ਵਿੱਚੋਂ ਬਾਹਰ ਆਈ ਭੋਲੇ ਨੂੰ ਰੋਟੀ ਖਾਣ ਲਈ ਬੁਲਾਉਣ ਵਾਸਤੇ ਤਾਂ ਅਖ਼ਬਾਰ ਹੇਠਾਂ ਡਿੱਗਿਆ ਪਿਆ ਸੀ, ਪਰ ਭੋਲਾ ਮੰਜੇ 'ਤੇ ਹੀ ਗਰਦਨ ਲਟਕਾ ਕੇ ਬੈਠਾ ਹੋਇਆ ਸੀ। ਜਦੋਂ ਛਿੰਦੋ ਨੇ ਭੋਲੇ ਨੂੰ ਹਿਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਸੀ। ਇਹ ਦੇਖ ਕੇ ਛਿੰਦੋ ਦੀਆਂ ਚੀਕਾਂ ਨਿਕਲ ਗਈਆਂ, ਉਹ ਉੱਚੀ-ਉੱਚੀ ਰੋਣ ਲੱਗ ਪਈ। ਸਾਰੇ ਆਂਢੀ-ਗੁਆਂਢੀ ਇਕੱਠੇ ਹੋ ਗਏ। ਉਹਨਾਂ ਨੇ ਭੋਲੇ ਦੇ ਮੁੰਡਿਆਂ ਨੂੰ ਵਾਰੀ-ਵਾਰੀ ਫੋਨ ਲਾਏ, ਪਰ ਉਹਨਾਂ ਨੇ ਫੋਨ 'ਤੇ ਹੀ ਸੋਗ ਕੀਤਾ ਅਤੇ ਕਹਿ ਦਿੱਤਾ ਕਿ ਇੰਨੀ ਜਲਦੀ ਸਾਡੇ ਕੋਲੋਂ ਆਇਆ ਨਹੀਂ ਜਾਣਾ, ਤੁਸੀਂ ਪਾਪਾ ਜੀ ਦਾ ਅੰਤਿਮ ਸੰਸਕਾਰ ਕਰ ਦਿਓ। ਭੋਲੇ ਦੀ ਮੌਤ ਤੋਂ ਬਾਅਦ ਛਿੰਦੋ ਇੱਕਦਮ ਟੁੱਟ ਗਈ। ਉੱਪਰੋਂ ਆਂਢ-ਗੁਆਂਢ ਅਤੇ ਰਿਸ਼ਤੇਦਾਰ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਹਰ ਮਾਂ-ਪਿਓ ਆਪਣੇ ਬੱਚਿਆਂ ਨੂੰ ਸ਼ੌਕ ਨਾਲ ਪਾਲਦੇ ਹਨ ਕਿ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣਨਗੇ। ਪਰ ਉਹੀ ਪੁੱਤਰ ਮਾਂ-ਬਾਪ ਨੂੰ ਇਕੱਲਿਆਂ ਛੱਡ ਜਾਂਦੇ ਹਨ। ਛਿੰਦੋ ਚੁੱਪਚਾਪ ਬੈਠੀ ਉਹਨਾਂ ਦੀਆਂ ਗੱਲਾਂ ਸੁਣਦੀ ਰਹੀ। ਭੋਗ ਪੈਣ ਤੋਂ ਬਾਅਦ ਸਾਰੇ ਰਿਸ਼ਤੇਦਾਰ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਪਰ ਛਿੰਦੋ ਉਸ ਕੋਠੀ ਵਿੱਚ ਇਕੱਲੀ ਰਹਿ ਗਈ ਸੀ। ਭੋਲੇ ਦੀ ਮੌਤ ਹੋਈ ਨੂੰ ਇੱਕ ਮਹੀਨਾ ਹੋ ਗਿਆ ਸੀ। ਛਿੰਦੋ ਇਕੱਲੀ ਬੈਠੀ ਚਾਹ ਪੀ ਰਹੀ ਸੀ। ਦੁਪਹਿਰ ਹੋ ਚੁੱਕੀ ਸੀ, ਪਰ ਉਸਨੇ ਹਾਲੇ ਤੱਕ ਰੋਟੀ ਵੀ ਨਹੀਂ ਬਣਾਈ ਸੀ। ਮੇਨ ਗੇਟ 'ਤੇ ਬੈਲ ਵੱਜੀ ਤਾਂ ਛਿੰਦੋ ਨੇ ਆਪਣੀ ਹਾਲਤ ਨੂੰ ਠੀਕ ਕੀਤਾ ਤੇ ਉੱਠ ਕੇ ਗੇਟ ਖੋਲ੍ਹਣ ਚਲੀ ਗਈ। ਉਸਨੇ ਦੇਖਿਆ ਕਿ ਉਸਦੀ ਬਚਪਨ ਦੀ ਸਹੇਲੀ ਚਰਨੋ ਆਈ ਸੀ। ਉਸਨੂੰ ਦੇਖਦੇ ਹੀ ਛਿੰਦੋ ਰੋਣ ਲੱਗ ਪਈ। ਛਿੰਦੋ ਦੀ ਹਾਲਤ ਦੇਖ ਕੇ ਚਰਨੋ ਵੀ ਰੋਣ ਲੱਗੀ ਤੇ ਕਹਿਣ ਲੱਗੀ ਕਿ ਮੈਨੂੰ ਤਾਂ ਅੱਜ ਹੀ ਵੀਰ ਜੀ ਦੀ ਮੌਤ ਬਾਰੇ ਪਤਾ ਲੱਗਿਆ। ਮੈਨੂੰ ਬਾਜ਼ਾਰ ਵਿੱਚ ਅੱਜ ਤੇਰੀ ਗੁਆਂਢਣ ਮਿਲੀ ਸੀ। ਜਦੋਂ ਮੈਂ ਉਸ ਤੋਂ ਤੇਰੀ ਸੁੱਖ-ਸਾਂਦ ਪੁੱਛੀ ਤਾਂ ਉਸਨੇ ਮੈਨੂੰ ਵੀਰ ਜੀ ਬਾਰੇ ਦੱਸਿਆ। ਦੋਨਾਂ ਸਹੇਲੀਆਂ ਨੇ ਬੈਠ ਕੇ ਦੁੱਖ-ਸੁੱਖ ਸਾਂਝਾ ਕੀਤਾ। ਜਦੋਂ ਛਿੰਦੋ ਚਰਨੋ ਵਾਸਤੇ ਚਾਹ ਬਣਾਉਣ ਉੱਠੀ ਤਾਂ ਚੱਕਰ ਖਾ ਕੇ ਡਿੱਗਣ ਲੱਗੀ। ਚਰਨੋ ਨੇ ਉਸਨੂੰ ਸੰਭਾਲਿਆ ਤੇ ਕਹਿਣ ਲੱਗੀ, ਤੇਰੀ ਸਿਹਤ ਮੈਨੂੰ ਠੀਕ ਨਹੀਂ ਲੱਗ ਰਹੀ। ਮੈਂ ਡਾਕਟਰ ਨੂੰ ਬੁਲਾਉਂਦੀ ਹਾਂ। ਨਹੀਂ ਚਰਨੋ, ਮੈਨੂੰ ਕੁਝ ਨਹੀਂ ਹੋਇਆ। ਉਹ ਤਾਂ ਮੈਂ ਅੱਜ ਰੋਟੀ ਨਹੀਂ ਖਾਧੀ ਤਾਂ ਸ਼ਾਇਦ ਕਮਜ਼ੋਰੀ ਕਰਕੇ ਚੱਕਰ ਆ ਗਿਆ। ਕੀ ਤੂੰ ਹਾਲੇ ਰੋਟੀ ਨਹੀਂ ਖਾਧੀ? ਇਹ ਕਹਿ ਕੇ ਚਰਨੋ ਰਸੋਈ ਵਿੱਚ ਗਈ ਅਤੇ ਛਿੰਦੋ ਵਾਸਤੇ ਰੋਟੀ ਬਣਾ ਕੇ ਲੈ ਆਈ। ਆਪਣੀ ਸਹੇਲੀ ਨੂੰ ਸਮਝਾਉਣ ਲੱਗੀ ਕਿ ਦੇਖ, ਇਸ ਤਰ੍ਹਾਂ ਕਰਨ ਨਾਲ ਤੇਰੀ ਸਿਹਤ ਖ਼ਰਾਬ ਹੋ ਜਾਵੇਗੀ, ਥੋੜ੍ਹੀ ਹਿੰਮਤ ਰੱਖ। ਛਿੰਦੋ ਕਹਿਣ ਲੱਗੀ ਕਿ ਹਿੰਮਤ ਕਿਵੇਂ ਰੱਖਾਂ ਮੈਂ, ਮੇਰੇ ਦੋਨੇ ਮੁੰਡੇ ਮੈਨੂੰ ਛੱਡ ਕੇ ਬਾਹਰ ਚਲੇ ਗਏ ਹਨ। ਹੁਣ ਮੇਰਾ ਘਰ ਵਾਲਾ ਵੀ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਬੁਢਾਪੇ ਦੀ ਉਮਰ ਵਿੱਚ ਇੰਨੇ ਵੱਡੇ ਘਰ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ। ਇਸ ਤਰ੍ਹਾਂ ਜਿਉਣਾ ਵੀ ਕੋਈ ਜਿਉਣਾ ਹੈ?
ਕਹਿੰਦੇ ਹੋਏ ਛਿੰਦੋ ਫੇਰ ਰੋਣ ਲੱਗੀ ਤਾਂ ਚਰਨੋਂ ਉਸਨੂੰ ਕਹਿਣ ਲੱਗੀ ਕਿ ਮੁਸ਼ਕਲਾਂ ਵੀ ਆਸਾਨ ਹੋ ਸਕਦੀਆਂ ਹਨ, ਜੇਕਰ ਅਸੀਂ ਹਿੰਮਤ ਨਾਲ ਉਹਨਾਂ ਦਾ ਸਾਹਮਣਾ ਕਰੀਏ। ਤੈਨੂੰ ਆਪਣੇ ਆਪ ਲਈ ਜਿਉਣਾ ਪਵੇਗਾ, ਸਭ ਕੁਝ ਪਰਮਾਤਮਾ ਦੇ ਆਸਰੇ ਛੱਡ ਦੇ। ਤੂੰ ਮੇਰੇ ਵੱਲ ਹੀ ਵੇਖ ਲੈ, ਮੇਰੇ ਪਤੀ ਨੂੰ ਸੋਲਾਂ ਸਾਲ ਹੋ ਗਏ ਇਸ ਸੰਸਾਰ ਨੂੰ ਛੱਡੇ ਹੋਏ। ਨੌਕਰੀ ਕਰਕੇ ਮੈਂ ਬੜੀ ਮੁਸ਼ਕਲ ਨਾਲ ਆਪਣੇ ਇਕਲੌਤੇ ਮੁੰਡੇ ਨੂੰ ਪਾਲਿਆ ਤੇ ਪੜ੍ਹਾਇਆ ਲਿਖਾਇਆ, ਉਸਦਾ ਵਿਆਹ ਵੀ ਕੀਤਾ। ਸੋਚਿਆ ਸੀ ਕਿ ਸਾਰੀ ਉਮਰ ਬਹੁਤ ਕੰਮ ਕਰ ਲਿਆ, ਹੁਣ ਥੋੜ੍ਹਾ ਆਰਾਮ ਮਿਲੂਗਾ, ਆਰਾਮ ਨਾਲ ਘਰ ਵਿੱਚ ਬੈਠ ਕੇ ਪੋਤੇ-ਪੋਤੀਆਂ ਨੂੰ ਖਿਡਾਇਆ ਕਰਾਂਗੀ। ਪਰ ਸਾਰੇ ਅਰਮਾਨ ਢਹਿ ਢੇਰੀ ਹੋ ਗਏ, ਜਦੋਂ ਮੇਰੀ ਨੂੰਹ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਉਹ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੀ। ਮੇਰੇ ਨੂੰਹ ਪੁੱਤਰ ਵੀ ਮੈਨੂੰ ਇਕੱਲਿਆਂ ਛੱਡ ਕੇ ਅਲੱਗ ਘਰ ਵਿੱਚ ਰਹਿਣ ਲੱਗ ਪਏ। ਪਰ ਮੈਂ ਕਦੇ ਹਿੰਮਤ ਨਹੀਂ ਹਾਰੀ ਅਤੇ ਨਾ ਹੀ ਆਪਣੇ ਆਪ ਨੂੰ ਟੁੱਟਣ ਦਿੱਤਾ ਹੈ। ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹਾਂ। ਇਸ ਦੇ ਨਾਲ ਮੇਰਾ ਸਮਾਂ ਚੰਗੀ ਤਰ੍ਹਾਂ ਗੁਜ਼ਰ ਜਾਂਦਾ ਹੈ ਅਤੇ ਦਿਲ ਵੀ ਲੱਗਿਆ ਰਹਿੰਦਾ ਹੈ। ਚਰਨੋਂ ਦੀਆਂ ਗੱਲਾਂ ਸੁਣ ਕੇ ਛਿੰਦੋ ਨੂੰ ਬਹੁਤ ਹੈਰਾਨੀ ਹੋਈ। ਉਸਦਾ ਹੌਸਲਾ ਵਾਕਿਆ ਹੀ ਕਾਬਲੇ ਤਾਰੀਫ਼ ਸੀ। ਚਰਨੋਂ ਨੂੰ ਵੇਖ ਕੇ ਛਿੰਦੋ ਨੂੰ ਵੀ ਮਹਿਸੂਸ ਹੋਇਆ ਕਿ ਇਨਸਾਨ ਦੀ ਉਮਰ ਨਹੀਂ, ਹੌਸਲਾ ਮਾਇਨੇ ਰੱਖਦਾ ਹੈ। ਠੀਕ ਹੈ ਛਿੰਦੋ, ਹੁਣ ਮੈਂ ਚੱਲਦੀ ਆਂ, ਫਿਰ ਤੈਨੂੰ ਮਿਲਣ ਆਊਂਗੀ। ਇੰਨਾ ਕਹਿੰਦੇ ਹੋਏ ਚਰਨੋਂ ਉੱਥੋਂ ਚਲੀ ਗਈ। ਚਰਨੋਂ ਦੇ ਜਾਣ ਤੋਂ ਬਾਅਦ ਛਿੰਦੋ ਬਾਰ-ਬਾਰ ਉਸ ਦੀਆਂ ਗੱਲਾਂ ਯਾਦ ਕਰਦੀ ਰਹੀ ਤੇ ਸੋਚਦੀ ਰਹੀ। ਅਗਲੇ ਦਿਨ ਛਿੰਦੋ ਵੀ ਜਲਦੀ ਉੱਠੀ। ਉਸਨੇ ਦੇਖਿਆ ਕਿ ਸੂਰਜ ਦੀਆਂ ਕਿਰਨਾਂ ਬਾਰੀ ਵਿੱਚ ਦੀ ਕਮਰੇ ਵਿੱਚ ਆ ਰਹੀਆਂ ਸਨ। ਉਸਨੂੰ ਬਹੁਤ ਚੰਗਾ ਲੱਗਿਆ। ਪਿਛਲੀਆਂ ਯਾਦਾਂ ਭੁੱਲ ਕੇ ਛਿੰਦੋ ਨੇ ਵੀ ਅੱਗੇ ਵਧਣ ਦਾ ਫੈਸਲਾ ਲਿਆ। ਇੰਗਲੈਂਡ ਵਿੱਚ ਉਸਦਾ ਛੋਟਾ ਮੁੰਡਾ ਸੋਨਾ ਆਪਣੇ ਸਹੁਰੇ ਦਾ ਬਿਜ਼ਨਸ ਸੰਭਾਲ ਰਿਹਾ ਸੀ। ਉਸਦੇ ਸਾਲਿਆਂ ਨੂੰ ਇਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਸੋਨੇ ਦੇ ਜਾਣ ਨਾਲ ਉਹਨਾਂ ਦੀ ਅਹਿਮੀਅਤ ਘੱਟ ਹੋ ਗਈ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹਨਾਂ ਦੇ ਪਾਪਾ ਦੀ ਪ੍ਰਾਪਰਟੀ ਦਾ ਇੱਕ ਹਿੱਸੇਦਾਰ ਵਧ ਗਿਆ ਹੈ, ਪਰ ਆਪਣੇ ਪਿਓ ਦੇ ਡਰ ਤੋਂ ਉਹ ਕੁਝ ਵੀ ਨਹੀਂ ਬੋਲ ਸਕਦੇ ਸੀ। ਸਮਾਂ ਗੁਜ਼ਰਦਾ ਗਿਆ, ਸੋਨੇ ਨੂੰ ਵੀ ਆਪਣੇ ਸਾਲਿਆਂ ਦੇ ਵਰਤਾਓ ਵਿੱਚ ਫ਼ਰਕ ਮਹਿਸੂਸ ਹੋਣ ਲੱਗਿਆ, ਪਰ ਸਭ ਕੁਝ ਜਾਣਦੇ ਹੋਏ ਵੀ ਉਹ ਅਣਜਾਣ ਬਣਦਾ ਰਿਹਾ। ਇਸਦੇ ਉਲਟ ਦੀਪੀ ਨੂੰ ਇੰਗਲੈਂਡ ਪਹੁੰਚ ਕੇ ਜਿਵੇਂ ਖੰਭ ਹੀ ਲੱਗ ਗਏ ਸੀ। ਉਹ ਆਪਣਾ ਸਾਰਾ ਟਾਈਮ ਪਾਰਟੀ ਕਰਨ, ਪਾਰਲਰ ਜਾਣ ਤੇ ਸ਼ਾਪਿੰਗ ਕਰਨ ਵਿੱਚ ਹੀ ਲੰਘਾਉਣ ਲੱਗੀ। ਇੱਕ ਦਿਨ ਦੀਪੀ ਦੇ ਪਾਪਾ ਸ਼ਰਾਬ ਪੀ ਕੇ ਕਾਰ ਚਲਾ ਰਹੇ ਸੀ ਤਾਂ ਅਚਾਨਕ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਮੌਤ ਹੋ ਗਈ।
ਸੋਨਾ ਪਹਿਲਾਂ ਹੀ ਆਪਣੇ ਸਾਲਿਆਂ ਦੀਆਂ ਅੱਖਾਂ ਵਿੱਚ ਰੜਕਦਾ ਸੀ। ਆਪਣੇ ਪਾਪਾ ਦੀ ਮੌਤ ਤੋਂ ਬਾਅਦ ਉਹਨਾਂ ਨੇ ਦੀਪੀ ਤੇ ਸੋਨੇ ਨੂੰ ਹਿੱਸਾ ਦੇ ਕੇ ਅਲੱਗ ਕਰ ਦਿੱਤਾ। ਦੀਪੀ ਦੀ ਆਪਣੇ ਭਰਾਵਾਂ ਦੇ ਸਾਹਮਣੇ ਇੱਕ ਨਾ ਚੱਲੀ ਤੇ ਸੋਨਾ ਵੀ ਉਹਨਾਂ ਅੱਗੇ ਕੁਝ ਨਾ ਬੋਲ ਸਕਿਆ। ਦੀਪੀ ਬਚਪਨ ਤੋਂ ਹੀ ਐਸ਼ੋ-ਆਰਾਮ ਨਾਲ ਵੱਡੀ ਹੋਈ ਸੀ। ਮਿਹਨਤ ਕਰਨਾ ਤਾਂ ਉਸਨੂੰ ਆਉਂਦਾ ਹੀ ਨਹੀਂ ਸੀ। ਉਹ ਤਾਂ ਬੱਸ ਇਹ ਜਾਣਦੀ ਸੀ ਕਿ ਉਸ ਕੋਲ ਇੰਨਾ ਪੈਸਾ ਹੈ, ਜਿਸ ਚੀਜ਼ 'ਤੇ ਹੱਥ ਰੱਖੂਗੀ ਉਹੀ ਮਿਲ ਜਾਊਗੀ। ਪਿਓ ਦੀ ਮੌਤ ਤੋਂ ਬਾਅਦ ਉਸਦੇ ਭਰਾਵਾਂ ਦਾ ਵਿਵਹਾਰ ਇੱਕਦਮ ਬਦਲ ਗਿਆ ਸੀ। ਉਸਦੀਆਂ ਭਰਜਾਈਆਂ ਵੀ ਉਸਨੂੰ ਨੀਚਾ ਦਿਖਾਉਣ ਤੋਂ ਬਾਜ਼ ਨਹੀਂ ਆਉਂਦੀਆਂ ਸੀ। ਦੀਪੀ ਨੂੰ ਇਹ ਸੀ ਕਿ ਉਹ ਜਲਦੀ ਤੋਂ ਜਲਦੀ ਆਪਣਾ ਮਕਾਨ ਬਣਾ ਲਵੇ, ਪਰ ਇਹ ਕਿਸ ਤਰ੍ਹਾਂ ਹੁੰਦਾ? ਉਸਦੇ ਭਰਾਵਾਂ ਨੇ ਉਸਨੂੰ ਜਾਇਦਾਦ ਵਿੱਚੋਂ ਥੋੜ੍ਹਾ ਹਿੱਸਾ ਦਿੱਤਾ ਸੀ। ਆਪਣਾ ਅਲੱਗ ਘਰ ਬਣਾਉਣ ਅਤੇ ਕਾਰੋਬਾਰ ਸ਼ੁਰੂ ਕਰਨ ਵਾਸਤੇ ਇਹ ਸਭ ਕੁਝ ਬਹੁਤ ਥੋੜ੍ਹਾ ਸੀ। ਉੱਪਰੋਂ ਇਸ ਤਰ੍ਹਾਂ ਦੇ ਸ਼ੌਕ ਦੀਪੀ ਨੇ ਪਾਲੇ ਹੋਏ ਸੀ, ਉਹਨਾਂ ਦਾ ਪੂਰਾ ਹੋਣਾ ਨਾਮੁਮਕਿਨ ਸੀ। ਸੋਨਾ ਦੀਪੀ ਨੂੰ ਕਹਿਣ ਲੱਗਿਆ ਕਿ ਅਸੀਂ ਆਪਣੇ ਘਰ ਵਾਪਿਸ ਚੱਲਦੇ ਹਾਂ। ਸੋਨੇ ਦੀ ਗੱਲ ਸੁਣ ਕੇ ਦੀਪੀ ਦੇ ਚਿਹਰੇ 'ਤੇ ਇੱਕਦਮ ਚਮਕ ਆ ਗਈ। ਉਹ ਇਸ ਤਰ੍ਹਾਂ ਖੁਸ਼ ਹੋਣ ਲੱਗੀ ਜਿਵੇਂ ਉਸਦੇ ਹੱਥ ਵਿੱਚ ਖ਼ਜ਼ਾਨੇ ਦੀ ਚਾਬੀ ਆ ਗਈ ਹੋਵੇ। ਉਹ ਸੋਨੇ ਨੂੰ ਕਹਿਣ ਲੱਗੀ ਕਿ ਇੰਡੀਆ ਵਿੱਚ ਤੇਰੇ ਡੈਡੀ ਦੀ ਜਾਇਦਾਦ ਕਿਸ ਦਿਨ ਕੰਮ ਆਵੇਗੀ, ਆਪਾਂ ਉਹ ਸਭ ਵੇਚ ਕੇ ਇੱਥੇ ਆਰਾਮ ਨਾਲ ਰਹਿ ਸਕਦੇ ਹਾਂ। ਨਹੀਂ ਦੀਪੀ, ਮੈਂ ਮੰਮੀ ਨੂੰ ਉਹ ਪ੍ਰਾਪਰਟੀ ਵੇਚਣ ਵਾਸਤੇ ਨਹੀਂ ਕਹਿ ਸਕਦਾ।
ਕਿਉਂ, ਇਸ ਵਿੱਚ ਕੀ ਬੁਰਾਈ ਹੈ? ਸਾਡੇ ਕੋਲ ਹੋਰ ਕੋਈ ਰਸਤਾ ਵੀ ਤਾਂ ਨਹੀਂ ਹੈ। ਇੱਕ ਰਸਤਾ ਹੈ ਦੀਪੀ, ਕਿਉਂ ਨਾ ਆਪਾਂ ਇੱਥੇ ਰਹਿ ਕੇ ਦੋਨੇ ਕੋਈ ਨਾ ਕੋਈ ਨੌਕਰੀ ਕਰੀਏ। ਘਰ ਤਾਂ ਅਸੀਂ ਕਿਰਾਏ 'ਤੇ ਵੀ ਲੈ ਕੇ ਰਹਿ ਸਕਦੇ ਹਾਂ। ਨਹੀਂ ਸੋਨੇ, ਮੈਂ ਨੌਕਰੀ ਨਹੀਂ ਕਰ ਸਕਦੀ। ਤੇਰੇ ਇਕੱਲੇ ਦੇ ਨੌਕਰੀ ਕਰਨ 'ਤੇ ਮੇਰੇ ਖ਼ਰਚੇ ਪੂਰੇ ਨਹੀਂ ਹੋਣੇ। ਜੇਕਰ ਤੂੰ ਡਾਕਟਰ ਜਾਂ ਇੰਜੀਨੀਅਰ ਹੁੰਦਾ ਤਾਂ ਗੱਲ ਹੋਰ ਸੀ। ਮੈਂ ਵੀ ਆਪਣੇ ਭਰਾ-ਭਰਜਾਈਆਂ ਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਉਹਨਾਂ ਦੇ ਸਹਾਰੇ ਤੋਂ ਬਿਨਾਂ ਵੀ ਅਸੀਂ ਆਰਾਮ ਨਾਲ ਰਹਿ ਸਕਦੇ ਹਾਂ। ਪਾਪਾ ਦੀ ਮੌਤ ਤੋਂ ਬਾਅਦ ਤਾਂ ਅਸੀਂ ਮਾਂ ਨਾਲ ਇੱਕ ਵਾਰ ਵੀ ਫ਼ੋਨ 'ਤੇ ਕਦੇ ਗੱਲ ਨਹੀਂ ਕੀਤੀ, ਉਹਨਾਂ ਦਾ ਹਾਲ-ਚਾਲ ਨਹੀਂ ਪੁੱਛਿਆ। ਜੇਕਰ ਹੁਣ ਅਚਾਨਕ ਜਾ ਕੇ ਹਿੱਸਾ ਮੰਗਾਂਗੇ ਤਾਂ ਇਹ ਗ਼ਲਤ ਹੈ। ਇਸ ਵਿੱਚ ਗ਼ਲਤ ਕੀ ਹੈ? ਆਖ਼ਿਰ ਤੂੰ ਉਹਨਾਂ ਦਾ ਮੁੰਡਾ ਹੈਂ। ਤੂੰ ਆਪਣੇ ਵੱਡੇ ਵੀਰੇ ਨੂੰ ਫ਼ੋਨ ਕਰ, ਜਾਇਦਾਦ ਵਿੱਚੋਂ ਹਿੱਸਾ ਤਾਂ ਉਸਨੂੰ ਵੀ ਚਾਹੀਦਾ ਹੋਵੇਗਾ। ਇਸ ਦੁਨੀਆ ਵਿੱਚ ਅਜਿਹਾ ਕੋਈ ਨਹੀਂ ਹੈ ਜਿਸਨੂੰ ਪੈਸਾ ਨਾ ਚਾਹੀਦਾ ਹੋਵੇ। ਨਹੀਂ ਦੀਪੀ, ਰਾਜੂ ਵੀਰੇ ਨੂੰ ਕਿਸ ਚੀਜ਼ ਦੀ ਕਮੀ ਹੈ? ਮੰਨਿਆ ਕਿ ਇੱਥੇ ਆ ਕੇ ਉਹਨਾਂ ਨੇ ਪਹਿਲਾਂ ਭਾਵੇਂ ਛੋਟੀ ਨੌਕਰੀ ਕੀਤੀ ਹੈ, ਪਰ ਹੁਣ ਵਧੀਆ ਨੌਕਰੀ 'ਤੇ ਹਨ। ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਨਹੀਂ ਸੋਨੇ, ਇੱਕ ਵਾਰ ਗੱਲ ਕਰਕੇ ਤਾਂ ਦੇਖੋ। ਕਹਿੰਦੇ ਹੋਏ ਦੀਪੀ ਨੇ ਸੋਨੇ ਦੇ ਵੱਡੇ ਭਰਾ ਦਾ ਫ਼ੋਨ ਮਿਲਾ ਦਿੱਤਾ।
ਰਾਜੂ ਨਾਲ ਗੱਲ ਕਰਨ ਤੋਂ ਬਾਅਦ ਸੋਨੇ ਦੀ ਹੈਰਾਨੀ ਦਾ ਕੋਈ ਟਿਕਾਣਾ ਨਾ ਰਿਹਾ। ਸਖ਼ਤ ਮਿਹਨਤ ਕਰਨ ਤੋਂ ਬਾਅਦ ਉਸਨੂੰ ਜੋ ਨੌਕਰੀ ਮਿਲੀ ਸੀ, ਉਹ ਨੌਕਰੀ ਹੁਣ ਛੁੱਟ ਚੁੱਕੀ ਸੀ। ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਉਸਨੂੰ ਕੋਈ ਢੰਗ ਦੀ ਨੌਕਰੀ ਨਹੀਂ ਮਿਲ ਰਹੀ ਸੀ। ਆਖਿਰ ਉਸਨੇ ਇੱਕ ਛੋਟਾ ਜਿਹਾ ਕੰਮ ਸ਼ੁਰੂ ਕੀਤਾ, ਜਿਸ ਵਿੱਚ ਉਸਨੂੰ ਹੁਣ ਤੱਕ ਘਾਟਾ ਹੀ ਪਿਆ ਸੀ। ਉਹ ਤਾਂ ਪਹਿਲਾਂ ਹੀ ਵਾਪਸ ਜਾ ਕੇ ਆਪਣੀ ਮਾਂ ਤੋਂ ਜਾਇਦਾਦ ਦਾ ਹਿੱਸਾ ਮੰਗਣ ਵਾਲਾ ਸੀ। ਇੱਕ ਦੂਜੇ ਨਾਲ ਗੱਲ ਕਰਨ ਤੋਂ ਬਾਅਦ ਦੋਵੇਂ ਭਰਾ ਇਕੱਠੇ ਇੰਡੀਆ ਪਹੁੰਚ ਗਏ। ਦੋਨਾਂ ਨੇ ਜਾਇਦਾਦ ਦਾ ਹਿੱਸਾ ਵੰਡਣ ਦਾ ਫੈਸਲਾ ਕਰ ਲਿਆ। ਅੱਜ ਸੋਨਾ ਸੱਤ ਸਾਲ ਬਾਅਦ ਅਤੇ ਰਾਜੂ ਨੌਂ ਸਾਲ ਬਾਅਦ ਆਪਣੇ ਘਰ ਵਾਪਸ ਆਏ ਸੀ। ਉਹ ਸੋਚ ਰਹੇ ਸੀ ਕਿ ਇੰਡੀਆ ਵਿੱਚ ਉਹਨਾਂ ਦਾ ਬਚਪਨ ਕਿੰਨੀ ਬੇਫ਼ਿਕਰੀ ਨਾਲ ਲੰਘਿਆ ਸੀ। ਬੇਬੇ-ਬਾਪੂ ਨੇ ਉਹਨਾਂ ਉੱਤੇ ਕੋਈ ਮੁਸੀਬਤ ਨਹੀਂ ਆਉਣ ਦਿੱਤੀ ਸੀ। ਉਹ ਸੋਚ ਰਹੇ ਸੀ ਕਿ ਸਾਰੀਆਂ ਪਰੇਸ਼ਾਨੀਆਂ ਉਹਨਾਂ ਨੇ ਖੁਦ ਹੀ ਪੱਲੇ ਬੰਨ੍ਹੀਆਂ ਹਨ। ਤਰੱਕੀ ਦੇ ਲਾਲਚ ਵਿੱਚ ਉਹ ਆਪਣੇ ਮਾਂ-ਪਿਓ ਨੂੰ ਛੱਡ ਕੇ ਚਲੇ ਗਏ ਸੀ। ਇਹ ਸੋਚਦੇ ਹੋਏ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਦੋਂ ਉਹ ਘਰ ਦੇ ਦਰਵਾਜ਼ੇ 'ਤੇ ਪਹੁੰਚੇ ਤਾਂ ਘਰ ਦਾ ਨਜ਼ਾਰਾ ਦੇਖ ਕੇ ਹੈਰਾਨ ਰਹਿ ਗਏ। ਉੱਥੇ ਬਹੁਤ ਵਧੀਆ ਮਾਹੌਲ ਸੀ। ਹੈਰਾਨੀ ਨਾਲ ਉਹ ਇੱਕ ਦੂਜੇ ਵੱਲ ਦੇਖਣ ਲੱਗੇ। ਫਿਰ ਉਹਨਾਂ ਦੀ ਨਿਗਾਹ ਗੇਟ 'ਤੇ ਲੱਗੇ ਹੋਏ ਬੋਰਡ 'ਤੇ ਪਈ। ਉੱਥੇ ਵੱਡੇ-ਵੱਡੇ ਅੱਖਰਾਂ ਨਾਲ ਲਿਖਿਆ ਹੋਇਆ ਸੀ। ਆਪਣੇ ਪਾਪਾ ਜੀ ਦੇ ਨਾਂ 'ਤੇ ਬਿਰਧ ਆਸ਼ਰਮ ਖੁੱਲ੍ਹਿਆ ਵੇਖ ਉਹ ਹੈਰਾਨ ਹੋ ਗਏ। ਦਰਅਸਲ ਛਿੰਦੋ ਨੇ ਆਪਣੇ ਘਰ ਨੂੰ ਬਿਰਧ ਆਸ਼ਰਮ ਵਿੱਚ ਬਦਲ ਦਿੱਤਾ ਸੀ, ਜਿੱਥੇ ਅੱਜ-ਕੱਲ੍ਹ ਬੇਸਹਾਰਾ ਬਜ਼ੁਰਗ ਰਹਿੰਦੇ ਸਨ ਤੇ ਇੱਕ ਸਕੂਲ ਖੋਲ੍ਹ ਲਿਆ ਤੇ ਉਹ ਸਕੂਲ ਕਮਾਈ ਦਾ ਸਾਧਨ ਬਣ ਗਿਆ। ਉੱਥੇ ਛਿੰਦੋ ਨੇ ਆਪਣੀ ਸਹੇਲੀ ਨਾਲ ਮਿਲ ਕੇ ਇਸ ਸਕੂਲ ਦਾ ਨਿਰਮਾਣ ਕੀਤਾ ਸੀ। ਉੱਥੇ ਬਹੁਤ ਘੱਟ ਫੀਸ ਲਈ ਜਾਂਦੀ ਸੀ ਤੇ ਗਰੀਬ ਬੱਚਿਆਂ ਨੂੰ ਮੁਫ਼ਤ ਸਿੱਖਿਆ ਦਿੱਤੀ ਜਾਂਦੀ ਸੀ। ਦੁਪਹਿਰ ਦਾ ਖਾਣਾ ਵੀ ਸਕੂਲ ਵੱਲੋਂ ਬੱਚਿਆਂ ਨੂੰ ਦਿੱਤਾ ਜਾਂਦਾ ਸੀ। ਆਸੇ-ਪਾਸੇ ਦੇ ਲੋਕਾਂ ਨਾਲ ਗੱਲ ਕਰਨ ਤੋਂ ਬਾਅਦ ਰਾਜੂ ਤੇ ਸੋਨੇ ਨੂੰ ਪਤਾ ਲੱਗਿਆ ਕਿ ਇੱਥੇ ਗਰੀਬ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ। ਅੱਜ ਉਹਨਾਂ ਦੇ ਸਕੂਲ ਵਿੱਚ ਸਾਲਾਨਾ ਫੰਕਸ਼ਨ ਸੀ, ਜਿੱਥੇ ਸ਼ਹਿਰ ਦੇ ਉੱਘੇ ਪ੍ਰਧਾਨ ਪਹੁੰਚ ਰਹੇ ਸੀ। ਜਿਸ ਨੂੰ ਪ੍ਰਾਇਮਰੀ ਤੋਂ ਮਿਡਲ ਸਕੂਲ ਬਣਾਉਣ ਦੀ ਇਜਾਜ਼ਤ ਵੀ ਮਿਲ ਗਈ ਸੀ। ਇਸ ਲਈ ਛਿੰਦੋ ਬਹੁਤ ਖੁਸ਼ ਸੀ। ਸਕੂਲ ਦਾ ਫੰਕਸ਼ਨ ਬਹੁਤ ਕਾਮਯਾਬ ਰਿਹਾ। ਸਕੂਲ ਦੇ ਫੰਕਸ਼ਨ ਤੋਂ ਬਾਅਦ ਛਿੰਦੋ ਆਰਾਮ ਕਰਨ ਲਈ ਬੈਠੀ ਹੀ ਸੀ ਕਿ ਅਚਾਨਕ ਆਪਣੇ ਦੋਨੇ ਮੁੰਡਿਆਂ ਨੂੰ ਸਾਹਮਣੇ ਦੇਖ ਕੇ ਉਸਨੂੰ ਆਪਣੀਆਂ ਅੱਖਾਂ 'ਤੇ ਯਕੀਨ ਹੀ ਨਾ ਹੋਇਆ। ਉਹ ਸੋਚਣ ਲੱਗੀ ਕਿ ਇਹ ਅੱਖਾਂ ਦਾ ਧੋਖਾ ਤਾਂ ਨਹੀਂ। ਉਸਦੇ ਦੋਨਾਂ ਮੁੰਡਿਆਂ ਨੇ ਜਾ ਕੇ ਉਸਦੇ ਪੈਰੀਂ ਹੱਥ ਲਾਏ। ਉਸਨੇ ਹੈਰਾਨ ਹੁੰਦੀ ਹੋਈ ਨੇ ਕਿਹਾ, "ਤੁਸੀਂ ਇਸ ਘਰ ਦਾ ਰਾਹ ਕਿਵੇਂ ਭੁੱਲ ਗਏ? ਤੁਹਾਨੂੰ ਅੱਜ ਤੱਕ ਕਦੇ ਆਪਣੀ ਮਾਤਾ ਦੀ ਯਾਦ ਨਹੀਂ ਆਈ? ਇੰਨਾ ਵੀ ਕਿਹੜਾ ਕੰਮ ਸੀ ਜਿਹੜਾ ਤੁਹਾਨੂੰ ਆਪਣੇ ਪਾਪਾ ਦੀ ਮੌਤ ਦੇ ਸਮੇਂ ਵੀ ਆਉਣ ਦੀ ਵਿਹਲ ਨਾ ਮਿਲੀ?" ਦੋਨੇ ਮੁੰਡੇ ਚੁੱਪਚਾਪ ਆਪਣੀ ਮਾਂ ਦੀਆਂ ਗੱਲਾਂ ਸੁਣ ਰਹੇ ਸੀ। ਕੁਝ ਸਮੇਂ ਲਈ ਸੰਨਾਟਾ ਛਾ ਗਿਆ। ਛਿੰਦੋ ਨੇ ਪੁੱਛਿਆ ਕਿ ਤੁਸੀਂ ਕਿਵੇਂ ਹੋ ਤਾਂ ਉਸ ਦਾ ਮੁੰਡਾ ਰਾਜੂ ਬੋਲਿਆ, ਤੂੰ ਕਿਵੇਂ ਹੈ ਮਾਂ? ਹਾਂ ਪੁੱਤ, ਮੈਂ ਬਿਲਕੁਲ ਠੀਕ ਹਾਂ। ਇੱਕ ਟਾਈਮ ਸੀ ਜਦੋਂ ਮੈਂ ਟੁੱਟ ਚੁੱਕੀ ਸੀ, ਪਰ ਆਪਣੇ ਆਪ ਨੂੰ ਸੰਭਾਲਣਾ ਸਿੱਖ ਲਿਆ ਹੈ। ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਖਾਣ-ਪੀਣ ਦਾ ਇੰਤਜ਼ਾਮ ਕਰਦੀ ਹਾਂ। ਇਹ ਕਹਿ ਕੇ ਛਿੰਦੋ ਰਸੋਈ ਵੱਲ ਦੇਖਦੀ ਹੋਈ ਨੌਕਰ ਨੂੰ ਆਵਾਜ਼ ਦੇਣ ਲੱਗੀ। ਰਾਜੂ ਤੇ ਸੋਨਾ ਇਸ ਸਦਮੇ ਵਿੱਚ ਸੀ ਕਿ ਉਹਨਾਂ ਦਾ ਪੁਰਾਣਾ ਘਰ ਹੁਣ ਤੱਕ ਖੰਡਰ ਦਾ ਰੂਪ ਲੈ ਚੁੱਕਿਆ ਹੋਵੇਗਾ, ਜਿਸ ਨੂੰ ਵੇਚ ਕੇ ਉਹ ਆਪਣੀ-ਆਪਣੀ ਰਕਮ ਲੈ ਕੇ ਉੱਥੋਂ ਚਲੇ ਜਾਣਗੇ। ਪਰ ਉੱਥੇ ਤਾਂ ਦੋ ਮੰਜ਼ਿਲਾ ਇਮਾਰਤ ਬਣੀ ਹੋਈ ਸੀ। ਇੱਕ ਛੋਟੇ ਬੱਚਿਆਂ ਦਾ ਸਕੂਲ ਬੜੀ ਸ਼ਾਨ ਨਾਲ ਚੱਲ ਰਿਹਾ ਸੀ। ਇਹ ਸਭ ਦੇਖ ਕੇ ਉਹਨਾਂ ਦੀ ਸੋਚ 'ਤੇ ਪਾਣੀ ਫਿਰ ਗਿਆ। ਉਹ ਸੋਚਣ ਲੱਗੇ, ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਿ ਸਾਡੀ ਮੰਮੀ ਇਸ ਤਰ੍ਹਾਂ ਕਰ ਸਕਦੀ ਹੈ। ਹੁਣ ਕਿਸ ਮੂੰਹ ਨਾਲ ਆਪਣੀ ਮੰਮੀ ਤੋਂ ਹਿੱਸਾ ਮੰਗਾਂਗੇ, ਪਰ ਮੰਗਣਾ ਤਾਂ ਪਵੇਗਾ। ਦੀਪੀ ਤਾਂ ਇੱਥੋਂ ਚੰਗੀ ਰਕਮ ਮਿਲਣ ਦੀ ਆਸ ਲਗਾ ਕੇ ਬੈਠੀ ਹੈ। ਜੇਕਰ ਮੈਂ ਪੈਸੇ ਲੈ ਕੇ ਨਾ ਗਿਆ ਤਾਂ ਮੈਨੂੰ ਕੱਚਾ ਖਾ ਜਾਊਗੀ। ਹਾਂ, ਮੈਨੂੰ ਵੀ ਪੈਸਿਆਂ ਦੀ ਲੋੜ ਹੈ। ਜੇਕਰ ਦੇਖਿਆ ਜਾਵੇ ਤਾਂ ਬੱਚੇ ਕਿੰਨੇ ਵੀ ਵੱਡੇ ਹੋ ਜਾਣ, ਪਰ ਉਹਨਾਂ ਨੂੰ ਆਪਣੀ ਮਾਂ ਦੇ ਸਾਹਮਣੇ ਬੱਚੇ ਬਣ ਕੇ ਹੀ ਰਹਿਣਾ ਪੈਂਦਾ ਹੈ। ਘਰ ਵਿੱਚ ਨਾ ਸਹੀ, ਘੱਟੋ-ਘੱਟ ਦੁਕਾਨ ਦਾ ਹਿੱਸਾ ਤਾਂ ਸਾਨੂੰ ਮਿਲ ਹੀ ਜਾਵੇਗਾ। ਥੋੜ੍ਹੀ ਦੇਰ ਬਾਅਦ ਛਿੰਦੋ ਨੇ ਰੋਟੀ ਲਗਵਾ ਦਿੱਤੀ। ਸਾਰਿਆਂ ਨੇ ਇਕੱਠੇ ਬੈਠ ਕੇ ਰੋਟੀ ਖਾਧੀ। ਰੋਟੀ ਖਾਂਦੇ ਹੋਏ ਛਿੰਦੋ ਨੂੰ ਸੋਨਾ ਤੇ ਰਾਜੂ ਕਿਸੇ ਉਲਝਣ ਵਿੱਚ ਬੈਠੇ ਹੋਏ ਦਿਖਾਈ ਦਿੱਤੇ, ਪਰ ਉਹ ਚੁੱਪ ਰਹੀ। ਫਿਰ ਉਹਨਾਂ ਨੇ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਹਾਂ ਪੁੱਤ, ਮੈਂ ਜਾਣਦੀ ਹਾਂ, ਪਰ ਤੁਸੀਂ ਜਿਸ ਚੀਜ਼ ਲਈ ਇੱਥੇ ਆਏ ਹੋ, ਉਹ ਹੁਣ ਤੁਹਾਨੂੰ ਨਹੀਂ ਮਿਲੂਗੀ। ਦੋਨੇ ਮੁੰਡੇ ਹੈਰਾਨ ਹੋ ਕੇ ਆਪਣੀ ਮਾਂ ਵੱਲ ਦੇਖਣ ਲੱਗੇ ਤਾਂ ਛਿੰਦੋ ਨੇ ਕਿਹਾ, ਮੈਂ ਤੁਹਾਡੀ ਮਾਂ ਹਾਂ, ਬਚਪਨ ਤੋਂ ਤੁਹਾਡੀ ਰਗ-ਰਗ ਤੋਂ ਵਾਕਿਫ ਹਾਂ। ਮੈਂ ਜਾਣਦੀ ਹਾਂ ਕਿ ਤੁਸੀਂ ਇੱਥੇ ਆਪਣਾ ਹਿੱਸਾ ਲੈਣ ਆਏ ਹੋ। ਮਾਂ ਦੀਆਂ ਗੱਲਾਂ ਸੁਣ ਕੇ ਦੋਨਾਂ ਮੁੰਡਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਬੇਟਾ, ਹੁਣ ਤੁਹਾਡਾ ਇਸ ਘਰ ਵਿੱਚ ਅਤੇ ਦੁਕਾਨ ਵਿੱਚ ਕੋਈ ਹਿੱਸਾ ਨਹੀਂ ਹੈ। ਦੁਕਾਨ ਅਸੀਂ ਉਦੋਂ ਵੇਚ ਦਿੱਤੀ ਸੀ ਜਦੋਂ ਤੁਹਾਡੇ ਪਾਪਾ ਬਿਮਾਰ ਹੋਏ ਸੀ, ਕਿਉਂਕਿ ਉਹਨਾਂ ਦੇ ਇਲਾਜ ਲਈ ਪੈਸਿਆਂ ਦੀ ਬਹੁਤ ਲੋੜ ਸੀ। ਜਿਹੜੇ ਪੈਸੇ ਬਾਕੀ ਰਹਿ ਗਏ ਸੀ, ਉਹ ਘਰ ਨੂੰ ਠੀਕ ਕਰਵਾਉਣ 'ਤੇ ਲੱਗ ਗਏ ਤੇ ਆਪਣਾ ਸਕੂਲ ਖੋਲ੍ਹ ਲਿਆ। ਹੁਣ ਇਹ ਘਰ ਮੈਂ ਸਕੂਲ ਦੇ ਟਰੱਸਟ ਦੇ ਨਾਮ ਕਰ ਦਿੱਤਾ ਹੈ, ਤਾਂ ਕਿ ਮੇਰੇ ਇਸ ਦੁਨੀਆ 'ਤੇ ਜਾਣ ਤੋਂ ਬਾਅਦ ਸਕੂਲ ਇਸੇ ਤਰ੍ਹਾਂ ਹੀ ਚੱਲਦਾ ਰਹੇ। ਪਰ ਮਾਂ, ਤੁਹਾਨੂੰ ਇਹ ਸਭ ਕਰਨ ਦੀ ਕੀ ਲੋੜ ਸੀ? ਪੁੱਤਰ, ਮੇਰੀ ਜ਼ਿੰਦਗੀ ਵਿੱਚ ਰੁਪਿਆ-ਪੈਸਾ ਨਾ ਤਾਂ ਕੱਲ੍ਹ ਕੋਈ ਮਾਇਨੇ ਰੱਖਦਾ ਸੀ ਤੇ ਨਾ ਹੀ ਅੱਜ ਰੱਖਦਾ ਹੈ। ਮੇਰੀ ਤਾਂ ਬਸ
ਇਹੀ ਖੁਆਇਸ਼ ਹੈ ਕਿ ਸਾਡਾ ਘਰ ਬੱਚਿਆਂ ਦੇ ਭਵਿੱਖ ਨਾਲ ਰੌਸ਼ਨ ਰਹੇ। ਜਿਸ ਵਾਸਤੇ ਇਹ ਘਰ ਬਣਾਇਆ ਸੀ, ਉਹ ਤਾਂ ਬਾਹਰ ਚਲੇ ਗਏ। ਫਿਰ ਤੁਹਾਡੇ ਪਾਪਾ ਦੇ ਜਾਣ ਤੋਂ ਬਾਅਦ ਇਕੱਲਾਪਣ ਮੈਨੂੰ ਖਾਣ ਲੱਗਿਆ, ਤਾਂ ਮੈਂ ਸੋਚਿਆ ਕਿ ਕਿਉਂ ਨਾ ਲੋਕਾਂ ਦੀ ਮਦਦ ਕਰਕੇ ਕੁਝ ਪੁੰਨ ਖੱਟ ਲਿਆ ਜਾਵੇ ਅਤੇ ਮੈਨੂੰ ਜ਼ਿੰਦਗੀ ਜਿਉਣ ਦਾ ਸਹਾਰਾ ਵੀ ਮਿਲ ਗਿਆ। ਦੇਖੋ, ਮੈਂ ਇੱਕ ਕਦਮ ਅੱਗੇ ਵਧਾਇਆ ਤਾਂ ਪਰਮਾਤਮਾ ਨੇ ਵੀ ਮੇਰਾ ਸਾਥ ਦਿੱਤਾ। ਹੁਣ ਸਮਾਂ ਕਿਵੇਂ ਲੰਘ ਜਾਂਦਾ ਹੈ, ਮੈਨੂੰ ਪਤਾ ਹੀ ਨਹੀਂ ਲੱਗਦਾ। ਨਾਲੇ ਪੁੱਤ, ਇਹ ਗੱਲ ਤਾਂ ਮੈਂ ਤੁਹਾਡੇ ਤੋਂ ਹੀ ਸਿੱਖੀ ਹੈ ਕਿ ਜਦੋਂ ਬੱਚੇ ਵੱਡੇ ਹੋ ਜਾਣ ਤਾਂ ਉਹਨਾਂ ਨੂੰ ਆਪਣੀ ਜ਼ਿੰਦਗੀ ਜਿਉਣ ਦੇਣੀ ਚਾਹੀਦੀ ਹੈ। ਬਸ ਮੈਂ ਤੁਹਾਡੀਆਂ ਗੱਲਾਂ 'ਤੇ ਹੀ ਅਮਲ ਕੀਤਾ ਹੈ। ਮੈਡਮ, ਤੁਹਾਨੂੰ ਕੋਈ ਮਿਲਣ ਆਇਆ ਹੈ, ਚਪੜਾਸੀ ਨੇ ਆ ਕੇ ਛਿੰਦੋ ਨੂੰ ਕਿਹਾ। ਤਾਂ ਉਸਨੇ ਕਿਹਾ ਕਿ ਦਫ਼ਤਰ ਵਿੱਚ ਬਿਠਾਓ, ਮੈਂ ਆਉਂਦੀ ਹਾਂ। ਅੱਛਾ ਪੁੱਤਰ, ਮੈਨੂੰ ਹੁਣ ਥੋੜ੍ਹਾ ਕੰਮ ਹੈ, ਮੈਂ ਉਹ ਕਰਕੇ ਆਉਂਦੀ ਹਾਂ, ਤੁਸੀਂ ਉਦੋਂ ਤੱਕ ਆਰਾਮ ਕਰੋ। ਇਹ ਕਹਿ ਕੇ ਛਿੰਦੋ ਉੱਥੋਂ ਚਲੀ ਗਈ। ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਦੋਨੇ ਪੁੱਤਰ ਉਦਾਸ ਹੋ ਕੇ ਉੱਥੋਂ ਵਾਪਿਸ ਇੰਗਲੈਂਡ ਚਲੇ ਗਏ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।